ਵੀਡੀਓ ਦੇਖ ਰਹੇ ਸਾਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਖੜ੍ਹੇ ਜੀ ਆਪਣੇ ਨਗਰ ਦੇ ਮਾਤਾ ਚੰਦਕਾ ਦੇਵੀ ਦੇ ਮੰਦਿਰ ਦੇ ਵਿੱਚ ਜੀ, ਜਿੱਥੇ ਕਿ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਮੇਲਾ ਭਰਿਆ ਸੀ ਤੇ ਸ਼ਹੀਦ ਬਾਬਾ ਦੀਪ ਸਿੰਘ ਸਪੋਰਟਸ ਕਲੱਬ, ਮਾਤਾ ਨੈਣਾ ਮਾਤਾ ਚੰਦਕਾ ਦੇਵੀ ਮੰਦਿਰ ਕਮੇਟੀ, ਨਗਰ ਪੰਚਾਇਤ ਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਮੇਲਾ ਭਰਿਆ ਸੀ। ਕਬੱਡੀ ਕੱਪ ਹੋਇਆ ਸੀ, ਕੁਸ਼ਤੀ ਦੰਗਲ ਹੋਇਆ ਸੀ ਤੇ ਮਾਤਾ ਦਾ ਜਾਗਰਣ ਹੋਇਆ ਸੀ। ਤੋ ਇਹ ਸਾਰਾ ਹੀ ਮੇਲਾ ਜੋ ਵੀ ਭਰਿਆ ਬੜਾ ਬਹੁਤ ਵਧੀਆ ਭਰਿਆ ਜੀ। ਤਾਂ ਆਪਾਂ ਅੱਜ ਸ਼ੁਕਰਾਨਾ ਕਰਨ ਜਾ ਰਹੇ ਜੀ। ਪਹਿਲਾਂ ਮਾਤਾ ਚੰਦਕਾ ਦੇਵੀ ਦੇ ਇੱਥੇ ਦਰ 'ਤੇ ਦਾ ਮੱਥਾ ਟੇਕਾਂਗੇ, ਸ਼ੁਕਰਾਨਾ ਕਰਾਂਗੇ ਤੇ ਫਿਰ ਮਾਤਾ ਨੈਣਾ ਦੇਵੀ ਦੇ ਜਾ ਕੇ ਮਾਤਾ ਜੀ ਦਾ ਸ਼ੁਕਰਾਨਾ ਕਰਕੇ ਆਵਾਂਗੇ ਜੀ। ਸਾਰੇ ਹੀ ਕਲੱਬ ਦੇ ਮੈਂਬਰ, ਆਪਣਾ ਮੰਦਿਰ ਕਮੇਟੀ ਦੇ ਮੈਂਬਰ ਅਤੇ ਹੋਰ ਐਮ ਸੀ ਸਾਹਿਬਾਨ ਸਾਰੇ ਹੀ ਜਾਣਗੇ ਜੀ। ਅੱਜ ਸਾਰੇ ਪਹੁੰਚ ਰਹੇ ਜੀ ਮੰਦਿਰ ਤੇ। ਕੁਝ ਸਮੇਂ ਬਾਅਦ ਰਵਾਨਾ ਹੋਵਾਂਗੇ ਆਪਾਂ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਲਈ। ਸੋ ਆਪ ਵੀਡੀਓ ਦੇ ਨਾਲ ਬਣੇ ਰਹਿਣਾ ਜੀ। ਚੱਲਦੇ ਹਾਂ ਜੀ ਮਾਤਾ ਨੈਣਾ ਦੇਵੀ ਦੇ ਦਰਬਾਰ ਤੇ। ਪਰ ਸਾਹਿਬਾਨ ਪਹੁੰਚ ਚੁੱਕੇ ਆਪਣੇ ਸਾਰੇ ਤੇ ਮਾਤਾ ਚੰਦਕਾ ਦੇਵੀ ਦੇ ਮੰਦਿਰ ਅੰਦਰ ਪਹਿਲਾਂ ਲੱਗੇ ਸਾਰੇ ਦਰਸ਼ਨ ਕਰਨ। ਇੱਥੋਂ ਮੱਥਾ ਟੇਕ ਕੇ ਫਿਰ ਆਪਾਂ ਰਵਾਨਾ ਹੋਵਾਂਗੇ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਲਈ। ਗੱਡੀਆਂ ਆ ਗਈਆਂ ਜੀ ਆਪਣੀਆਂ, ਦੇਖਦੇ ਹਾਂ ਦੋ ਗੱਡੀਆਂ 'ਚ ਐਡਜਸਟ ਹੁੰਦੇ ਆ ਤਿੰਨ। ਥੋੜ੍ਹੇ ਹੀ ਸਮੇਂ ਵਿੱਚ ਆਪਾਂ ਜਾਣੇ ਦੀ ਤਿਆਰੀ ਹੈ ਜੀ। ਦਰਸ਼ਨ ਕਰ ਰਹੇ ਨੇ ਅੰਦਰ, ਅਸੀਂ ਪਹਿਲਾਂ ਦਰਸ਼ਨ ਕਰ ਲਏ ਮਾਤਾ ਦੇ। ਅੰਦਰ ਤੋਂ ਦਿਖਾਉਂਦੇ ਜੀ ਮਾਤਾ ਦਾ ਮੰਦਿਰ। ਮਾਤਾ ਦਾ ਅੰਦਰ ਤੋਂ ਦਰਬਾਰ ਹੈ ਜੀ। ਮਾਤਾ ਦੇ ਦਰਸ਼ਨ ਕਰ ਲਏ ਜੀ। ਗੱਡੀਆਂ ਆਪਣੀਆਂ ਲੱਗ ਚੁੱਕੀਆਂ ਜੀ ਬਾਹਰ। ਥੋੜ੍ਹੇ ਸਮੇਂ 'ਚ ਹੁਣ ਹੋ ਜਾਵਾਂਗੇ ਰਵਾਨਾ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਲਈ। ਇਹ ਥੋੜ੍ਹੇ ਸਮੇਂ ਬਾਅਦ ਸਾਰੇ ਮੈਂਬਰ ਸਾਹਿਬਾਨ ਪਹੁੰਚ ਚੁੱਕੇ ਨੇ ਆਪਣੇ, ਹੋ ਜਾਵਾਂਗੇ ਜੀ ਰਵਾਨਾ। ਰਾਤ ਦਾ ਦਿਹਾੜਾ ਜੀ, ਗੁਰੂ ਘਰ ਵੀ ਆਸਾ ਦੀ ਵਾਰ ਲੱਗੀ ਹੋਈ ਹੈ ਜੀ। ਅੱਜ ਜਨਮ ਅਸ਼ਟਮੀ ਵੀ ਆ ਜੀ। ਤਾਂ ਮਾਤਾ ਨੈਣਾ ਦੇ ਨੈਣਾ ਦੇਵੀ ਦੇ ਦਰਬਾਰ ਤੇ ਵੀ ਲਗਭਗ ਅੱਜ ਭੀੜ ਬਹੁਤ ਹੋਵੇਗੀ, ਕਿਉਂਕਿ ਅੱਜ ਜਨਮ ਅਸ਼ਟਮੀ ਅਤੇ ਲੋ ਜੀ ਤਿਆਰੀ ਹੈ ਜੀ, ਬੈਠਣ ਲੱਗੇ ਜੀ ਗੱਡੀਆਂ 'ਚ ਤੇ ਚੱਲਦੇ ਹਾਂ ਜੀ ਮਾਤਾ ਨੈਣਾ ਦੇਵੀ ਦੇ ਦਰਬਾਰ ਤੇ।
ਸਭ ਤੋਂ ਲੇਟ ਆ ਜੀ ਸਾਡਾ ਇਹ ਖਜ਼ਾਨਚੀ ਸਾਹਿਬ, ਮੰਦਰ ਕਮੇਟੀ ਮੈਂ ਦਾ ਮੈਂ ਜੋ ਖਜ਼ਾਨਚੀ ਹੈ, ਸਭ ਤੋਂ ਲੇਟ ਆ ਜੀ ਸਾਰੇ ਮੈਂਬਰਾਂ ਤੋਂ ਇਹ। ਲਓ ਜੀ, ਹੁਣ ਆਪਣੀ ਤਿਆਰੀ ਆ, ਕੁਝ ਸਮੇਂ ਬਾਅਦ ਆਪਾਂ ਗੱਡੀਆਂ ਲੱਗ ਗਈਆਂ ਜੀ, ਗੱਡੀਆਂ 'ਚ ਬੈਠਣ ਲੱਗੇ ਜੀ ਸਾਰੇ ਮੈਂਬਰ ਸਾਹਿਬਾਨ। ਚੱਲਦੇ ਹਾਂ ਜੀ ਮਾਤਾ ਦੇ ਦਰਬਾਰ ਤੇ। ਸਲਾਹ ਮਸ਼ਵਰਾ ਕਰਦੇ ਹੋਏ ਸਾਰੇ ਆਪਣੇ ਵੀਰ ਐਮ ਸੀ ਸਾਹਿਬਾਨ, ਨਰਿੰਦਰ ਸਿੰਘ ਨਿੰਦਾ ਐਮ ਸੀ ਸਾਹਿਬ, ਭਗਤ ਸਿੰਘ ਜੀ ਐਮ ਸੀ ਸਾਹਿਬ, ਸ਼ਹੀਦ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਦੇ ਮੈਂਬਰ, ਮਾਤਾ ਚੰਦਕਾ ਦੇਵੀ ਦੇ ਮੈਂਬਰ ਅਤੇ ਹੋਰ ਆਪਣੇ ਪਤਵੰਤੇ ਸੱਜਣ ਜੋ ਕਿ ਨਾਲ ਜਾ ਰਹੇ ਨੇ। ਸੋ ਚਲੋ ਜੀ ਚਲੋ, ਬੈਠੋ ਗੱਡੀਆਂ 'ਚ ਆਪਣਾ ਆਪਣਾ, ਕਰੀਏ ਰਵਾਨਗੀ ਜੀ। ਸਮਾਂ ਹੋ ਗਿਆ ਜੀ ਸਾਢੇ ਛੇ ਵਜੇ ਦਾ, ਸਾਢੇ ਪੰਜ ਦਾ ਸਮਾਂ ਦਿੱਤਾ ਤਾਂ ਸਾਢੇ ਛੇ ਹੋ ਗਏ, ਇੱਕ ਘੰਟਾ ਲੇਟ ਆ ਜੀ। ਸਭ ਤੋਂ ਲੇਟ ਹੋਏ ਸਾਡੇ ਖਜ਼ਾਨਚੀ ਜਤਿੰਦਰ ਸਿੰਘ ਕਾਕਾ ਜੀ। ਬੈਠੋ ਬਈ ਗੱਡੀਆਂ 'ਚ ਬੈਠੋ ਆਪਣੀ ਆਪਣੀ। ਬੁੱਗੂ ਬਈ ਗੱਡੀ ਘੁਮਾਓ ਆਪਣੀ। ਚੱਲ ਪਈਆਂ ਜੀ ਗੱਡੀਆਂ ਆਪਣੀਆਂ, ਹੋ ਗਏ ਜੀ ਰਵਾਨਾ। ਦੂਜੀ ਗੱਡੀ ਵੀ ਜਿਹਦੇ ਵਿੱਚ ਆਪਾਂ ਜਾਣਾ, ਸਤਵਿੰਦਰ ਸਿੰਘ ਬੁੱਗੂ ਬਾਈ ਦੀ ਗੱਡੀ। ਆਪਾਂ ਜੀ ਕੁਰਾਲੀ ਪਾਰ ਕਰਕੇ ਰੋਪੜ ਤੇ ਉਰਾਂ ਹੈ ਜੀ, ਪੈਟਰੋਲ ਪੰਪ ਤੇ ਗੱਡੀਆਂ 'ਚ ਪਵਾ ਰਹੇ ਹਾਂ ਜੀ ਤੇਲ। ਬਸ ਉਰੇ ਤੋਂ ਛੇ ਸੱਤ ਕਿਲੋਮੀਟਰ ਦੂਰ ਰੋਪੜ ਹੈ ਜੀ। ਬਾਕੀ ਯਾਤਰਾ ਚੱਲ ਰਹੀ ਹੈ ਜੀ, ਪਹੁੰਚਦੇ ਜੀ ਮਾਤਾ ਨੈਣਾ ਦੇਵੀ ਦੇ ਦਰਬਾਰ। ਮੌਸਮ ਬੜਾ ਸੁਹਾਵਣਾ ਹੋ ਗਿਆ ਜੀ, ਬਾਰਿਸ਼ ਦਾ ਮੌਸਮ ਹੋ ਗਿਆ ਜੀ, ਮੌਸਮ ਬਹੁਤ ਵਧੀਆ ਹੋ ਗਿਆ, ਠੰਡਾ ਹੋ ਗਿਆ। ਮਾਤਾ ਦੇ ਦਰਬਾਰ ਤੇ ਵੀ ਮੌਸਮ ਬਹੁਤ ਸੁਹਾਵਣਾ ਹੋਵੇਗਾ ਜੀ। ਆਪਾਂ ਇਸ ਟਾਈਮ ਭਰਤਗੜ੍ਹ ਭਰਤਗੜ੍ਹ ਪਹੁੰਚ ਗਏ ਜੀ, ਭਰਤਗੜ੍ਹ ਕ੍ਰਾਸ ਕਰ ਗਏ ਜੀ। ਕਿੰਨੇ ਕਿਲੋਮੀਟਰ ਹੋਊਗਾ ਬਾਈ ਆਪਣਾ ਉਰੇ ਤੇ ਮਾਤਾ ਦਾ ਦਰਬਾਰ?
ਪੱਚੀ ਹਾਂ, ਪੱਚੀ ਕਿਲੋਮੀਟਰ ਦੇ ਕਰੀਬ।
ਹਾਂਜੀ, ਪੱਚੀ ਤੀਹ ਕਿਲੋਮੀਟਰ ਦੇ ਕਰੀਬ ਹੋਰ ਸਫ਼ਰ ਹੈ ਜੀ। ਮੌਸਮ ਦੇਖੋ ਜੀ, ਵਿਊ ਦੇਖੋ ਜੀ, ਕਿੰਨਾ ਵਧੀਆ ਵਿਊ ਬਣਿਆ ਹੋਇਆ।
ਕੇ ਐਫ ਸੀ ਕੋਲ ਪਹੁੰਚ ਗਏ ਹੁਣ ਤਾਂ।
ਪਹੁੰਚ ਗਏ ਜੀ ਆਪਾਂ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ। ਇੱਥੋਂ ਇੱਕੀ ਕਿਲੋਮੀਟਰ ਦਾ ਸਫ਼ਰ ਹੈ ਜੀ ਮਾਤਾ ਨੈਣਾ ਦੇਵੀ ਦੇ ਦਰਬਾਰ ਦਾ। ਬਾਰਿਸ਼ ਬਹੁਤ ਜ਼ਬਰਦਸਤ ਹੋ ਰਹੀ ਹੈ ਜੀ, ਬਰਸਾਤ ਬਹੁਤ ਜ਼ਿਆਦਾ ਹੋ ਰਹੀ ਹੈ ਜੀ, ਪਹਾੜੀ ਏਰੀਆ ਹੋਣ ਕਰਕੇ। ਸੋ ਸਾਡੇ ਵੀਰਾਂ 'ਚ ਸਾਰਿਆਂ 'ਚ ਵੀ ਪੂਰਾ ਉਤਸ਼ਾਹ ਹੈ ਜੀ ਮਾਤਾ ਦੇ ਦਰਸ਼ਨ ਕਰਨ ਲਈ। ਕੁਝ ਹੀ ਸਮੇਂ 'ਚ ਆਪਾਂ ਪਹੁੰਚ ਜਾਵਾਂਗੇ ਮਾਤਾ ਨੈਣਾ ਦੇਵੀ ਦੇ ਦਰਬਾਰ। ਪਹੁੰਚ ਗਏ ਜੀ ਆਪਾਂ ਸ਼੍ਰੀ ਅਨੰਦਪੁਰ ਸਾਹਿਬ। ਸਾਹਮਣੇ ਜੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ, ਖਾਲ ਖਾਲਸੇ ਦੀ ਜਨਮ ਭੂਮੀ ਹੈ ਜੀ।
ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ। ਸੋ ਵਾਹਿਗੁਰੂ ਸੱਚੇ ਪਾਤਸ਼ਾਹ। ਇੱਕੀ ਮਿੰਟ ਇੱਕੀ ਕਿਲੋਮੀਟਰ ਦਾ ਇੱਥੋਂ ਸਫ਼ਰ ਆਪਣਾ ਬਾਕੀ। ਤੇ ਆਪਾਂ ਅਨੰਦਪੁਰ ਸਾਹਿਬ ਟੱਪ ਕੇ ਰੁਕੇ ਹਾਂ ਜੀ ਚਾਹ ਪੀਣ ਦੇ ਲਈ। ਸਾਰੇ ਵੀਰ ਆਪਣੇ ਪ੍ਰਧਾਨ ਸਾਹਿਬ ਵੀ ਪਹੁੰਚ ਗਏ ਜੀ, ਨਰਵੈਲ ਸਿੰਘ ਸਭ ਤੋਂ ਲੇਟ ਪਹੁੰਚੇ ਜੀ ਪ੍ਰਧਾਨ ਸਾਹਿਬ, ਬਾਬਾ ਦੀਪ ਸਿੰਘ, ਸ਼ਹੀਦ ਬਾਬਾ ਦੀਪ ਸਿੰਘ ਕਲੱਬ ਦੇ ਪ੍ਰਧਾਨ ਸਾਹਿਬ ਸਾਡੇ ਚਾਹ ਪੀਣ ਦੇ ਲਈ ਰੁਕੇ ਨੇ। ਫਿਰ ਕਰਾਂਗੇ ਯਾਤਰਾ ਅੱਗੇ ਦੀ ਸ਼ੁਰੂ।
ਆਇਓ ਜਾਨਾ ਸਾਰੇ ਜਾਨੋ ਆਇਓ।
ਆਪਣਾ
ਗੁਰਦੁਆਰਾ ਸਾਰੇ ਆਏ ਭਾਈ ਲੋਕ।
ਪ੍ਰਸ਼ਾਦ।
ਅੱਜ ਸੰਗਰਾਂਦ ਸੀ, ਗੁਰੂ ਘਰ ਤੇ ਬਸ ਆਏ, ਉਹਨਾਂ ਪ੍ਰਸਾਦ ਦੇ ਕੇ ਇੱਕ ਨਹੀਂ ਆ ਗਿਆ।
ਹਾਂਜੀ ਹਾਂਜੀ, ਲੈ ਦੇ ਦੋ ਜੀ ਪ੍ਰਸ਼ਾਦ।
ਇਹ ਫਿਰ ਕਿੱਥੇ ਲੱਦੇ ਤੁਸੀਂ? ਤਾਂ ਹੀ ਲੇਟ ਹੋ ਗਏ ਦੁਬਾਰੇ ਹੈ। ਇਹਦੇ ਘਰ ਤੇ ਆਏ ਲੱਦੇ ਕਿੱਥੇ ਕਹਿੰਦਾ ਗੱਡੀ ਚੜਾ ਕੇ ਆਏ। ਤਿਆਰ ਬਹੁਤ ਔਖੇ ਹੁੰਦੇ ਤੁਸੀਂ ਤਾਂ ਬਾਅਦ ਬਾਬਾ।
ਕਾਕਾ ਕਿੱਥੇ? ਕਾਕਾ
ਅਸੀਂ ਅਸੀਂ ਦਵਾਈ ਨਹੀਂ ਦਵਾਈ ਨਹੀਂ ਪਾਉਂਦੇ ਖੇਤ ਮਾਉਣ, ਦਾਉ ਕਣਕ ਚੜਾ ਕੇ ਆਉਂਦੇ ਬਸ। ਦਵਾਈ ਬੰਦ ਕਰਦੀ ਖੇਤ ਮੈਂ ਪਾਉਣੀ।
ਠੀਕ ਆ।
ਤੇ ਪ੍ਰੈਸ ਨੂੰ ਦੇ ਵਾਇਰ ਲੈਣ ਭੁੱਲ ਗਿਆ, ਰਾਤ ਭੁੱਲ ਗਏ ਸੀ।
ਚਾਹ ਛਕ ਲਈ ਬਈ, ਚਾਹ ਛਕ ਕੇ ਦੁਬਾਰਾ ਹੁਣ ਲੱਗੀ ਜੀ ਰਵਾਨਾ। ਬੈਠੋ ਬਈ ਗੱਡੀ 'ਚ ਬੈਠੋ ਯਾਰ, ਮੌਸਮ ਬਹੁਤ ਖਰਾਬ ਹੈ, ਪੂਰਾ ਮੀਂਹ ਆ, ਪਿੱਛੇ ਤਾਂ ਬਹੁਤ ਮੀਂਹ ਪੈ ਰਿਹਾ ਤਾ, ਹੁਣ ਇੱਥੇ ਬੰਦ ਆ ਮੀਂਹ।
ਆਹ ਦੇਖ ਮਾਤਾ ਦੀ ਝੰਡੀ ਹੈ,
ਮਾਤਾ ਦੀ ਝੰਡੀਆਂ ਦੇਖਦੇ ਹੋਏ ਐਮਸੀ ਸਾਹਿਬ।
ਮਾਤਾ ਦੀ ਹੈ।
ਉਹ ਕਾਹਨੂੰ ਚਿੱਟੀ ਦਵਾਈ ਤੇ ਮਿਲੀ ਨਹੀਂ ਯਾਰ। ਆਹ ਮੂਰੇ ਆ
ਚਲੋ ਜੀ ਬੈਠੋ ਬੈਠੋ ਗੱਡੀਆਂ 'ਚ, ਮੌਸਮ ਬਹੁਤ ਖਰਾਬ ਹੈ, ਭੀੜ ਵੀ ਹੋਣੀ ਉੱਪਰ ਮਾਤਾ ਦੇ ਦਰਬਾਰ ਤੇ। ਵਿਊ ਦੇਖੋ ਜੀ, ਵਿਊ ਕਰੋ ਜੀ ਚੈੱਕ। ਪੂਰੀ ਧੁੰਦ ਹੈ ਜੀ ਪਹਾੜੀ ਏਰੀਆ 'ਚ, ਪਹਾੜਾਂ ਦੇ ਵਿੱਚ ਕੁਝ ਨਹੀਂ ਦਿਖ ਰਿਹਾ ਜੀ, ਫੁੱਲ ਧੁੰਦ ਹੈ ਜੀ। ਬਹੁਤ ਵਧੀਆ ਵਿਊ, ਬਹੁਤ ਵਧੀਆ ਮੌਸਮ ਬਣਿਆ ਹੋਇਆ। ਗੱਡੀਆਂ ਜਾ ਰਹੀਆਂ ਆਪਣੀਆਂ, ਬਸ ਪੰਜ ਅੱਠ ਦਸ ਕਿਲੋਮੀਟਰ ਦਾ ਰਸਤਾ ਰਹਿ ਗਿਆ ਆਪਣਾ। ਭਗਤ ਆਪਣੇ ਪੂਰੇ ਜੋਸ਼ 'ਚ ਆ ਜੀ। ਆ ਦੇਖੋ ਜੀ ਆਪਣੇ
ਟਾਪੋ ਟਾਪ ਜਾ ਰਹੀ
ਉਹ ਅੱਗੇ ਵਾਲੀ ਗੱਡੀ ਵੀ ਆਪਣੀ ਜਾ ਰਹੀ ਹੈ,
ਜਤਿਨ ਦੀ ਗੱਡੀ ਹੈ ਸਾਡੇ ਦੀ ਉਹ।
ਸਾਡੇ ਜਤਿਨ ਜੀ ਸਰਦਾਰਾ ਸਿੰਘ ਦੇ ਝੰਡੇ ਹੋਏ ਉਹ। ਆਪਣੇ ਐਮ ਸੀ ਸਾਹਿਬ ਵੀ ਬੈਠੇ ਨਾਲ ਆਪਣੇ ਭਗਤ ਸਿੰਘ ਜੀ, ਦੂਜੇ ਐਮ ਸੀ ਸਾਹਿਬ ਨਹੀਂ ਹੁੰਦਾ ਬਾਈ ਜਤਿਨ ਦੀ ਗੱਡੀ 'ਚ। ਬਹੁਤ ਉਤਸ਼ਾਹ ਹੈ ਜੀ ਸਾਰਿਆਂ 'ਚ। ਕੁਝ ਹੀ ਸਮੇਂ 'ਚ ਪਹੁੰਚਣ ਵਾਲੇ ਆਪਾਂ, ਫੇਰ ਕਰਾਉਂਦੇ ਜੀ ਤੁਹਾਨੂੰ ਦਰਸ਼ਨ ਮਾਤਾ ਨੈਣਾ ਦੇਵੀ ਦੇ ਦਰਬਾਰ ਦਾ ਜੀ। ਪਹੁੰਚ ਗਏ ਜੀ ਆਪਾਂ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਨੇੜੇ। ਗੱਡੀ ਲੱਗੇ ਜੀ ਪਾਰਕ ਕਰਨ, ਫਿਰ ਜਾਂਦੇ ਜੀ ਦਰਸ਼ਨ ਕਰਨ ਦੇ ਲਈ। ਜਨਮ ਅਸ਼ਟਮੀ ਕਰਕੇ ਅੱਜ ਬਹੁਤ ਜ਼ਿਆਦਾ ਮਾਤਾ ਦੇ ਭਗਤ ਪਹੁੰਚੇ ਹੋਏ ਆ। ਗੱਡੀ ਪਾਰਕ ਕਰਦੇ ਆ ਜੀ ਇੱਥੇ ਪਹਿਲਾਂ।
ਬਹੁਤ ਜ਼ਿਆਦਾ ਭੀੜ ਆ ਜੀ। ਮੌਸਮ ਵੀ ਬਹੁਤ ਸੁਹਾਵਣਾ ਜੀ ਅੱਜ, ਬਾਰਿਸ਼ ਹੋ ਰਹੀ ਹੈ ਜੀ। ਉੱਧਰ ਦਾ ਵਿਊ ਦੇਖੋ ਜੀ, ਪੂਰਾ ਬੱਦਲ, ਬੱਦਲਾਂ ਤੋਂ ਵੀ ਉੱਪਰ ਪਹੁੰਚੇ ਹੋਏ ਆਪਾਂ। ਦੇਖੋ ਵਿਊ ਜੀ, ਬਹੁਤ ਵਧੀਆ ਵਿਊ ਹੈ ਜੀ ਇਸ ਟਾਈਮ। ਜਨਮ ਅਸ਼ਟਮੀ ਅਤੇ ਸੰਗਰਾਂਦ ਕਰਕੇ ਜ਼ਿਆਦਾ ਬਹੁਤ ਜ਼ਿਆਦਾ ਭੀੜ ਹੈ ਇੱਥੇ। ਫਿਰ ਵੀ ਸਮੇਂ ਸਿਰ ਪਹੁੰਚ ਗਏ ਜੀ ਆਪਾਂ। ਲਾ ਵੀ ਪਾਰਕਿੰਗ ਲਾ ਦੇ ਬੱਬੂ। ਪੂਰੇ ਪੌਣੇ ਨੌ ਵਜੇ ਪਹੁੰਚ ਗਏ ਆਪਾਂ ਇੱਥੇ। ਦੇਖਦੇ ਹੁਣ ਮੱਥਾ ਟੇਕਣ ਨੂੰ, ਮਾਤਾ ਦੇ ਦਰਸ਼ਨ ਕਰਨ ਨੂੰ ਕਿੰਨਾ ਟਾਈਮ ਲੱਗਦਾ। ਖੜੇ ਮਾਤਾ ਦੇ ਭਗਤ ਆਪਣੇ, ਮਾਤਾ ਨੈਣਾ ਦੇਵੀ ਦੇ ਭਗਤ ਖੜੇ ਆ ਜੀ। ਐਮ ਸੀ ਸਾਹਿਬ ਸਾਡੇ ਨਰਿੰਦਰ ਸਿੰਘ ਨਿੰਦਾ, ਕਲੱਬ ਦੇ ਪ੍ਰਧਾਨ ਸਾਡੇ ਨਰਵੈਲ ਸਿੰਘ ਗਿੱਲ, ਪੰਚ ਬਾਈ ਭੁੱਚਰ ਬਾਈ, ਆਪਣਾ ਭੋਲੂ, ਇਹ ਸਾਡੇ
ਸੰਗਤ ਦਿਖਾ ਦੇ ਉੱਪਰ।
ਕਾਕਾ ਜੀ। ਉੱਪਰ ਦੇਖੋ ਜੀ ਇਹ ਚੱਲ ਰਹੀ ਹੈ ਜੀ, ਪੂਰੀ ਚਹਿਲ ਪਹਿਲ ਹੈ ਜੀ ਅੱਜ ਮਾਤਾ ਦੇ ਦਰਬਾਰ ਤੇ। ਆ ਜਾਓ ਜੀ, ਉੱਪਰ ਨੂੰ ਚੱਲਦੇ ਹਾਂ।
ਨਾ ਜਦੋਂ ਵੀ ਗੱਲਾਂ ਲੱਗ ਗਈਆਂ ਹੁਣ।
ਪ੍ਰਧਾਨ ਸਾਹਿਬ ਨੂੰ ਬਿਠਾ ਲਈਏ ਤੇ ਨੇਲੇ ਨੂੰ। ਦੇਖ ਸਕਦੇ ਜੀ ਤੁਸੀਂ, ਸਿੱਧਾ ਸ਼ਾਰਟਕਟ ਜਾਣਾ ਜੇ।
ਆਹ ਬਾਈਆਂ ਨੂੰ ਉਹ ਲੰਘਣਾ ਕਿਉਂ ਆ ਯਾਰ?
ਚਲੋ
ਆ ਜਾਓ ਹੁਣ ਇੱਧਰ।
ਆ ਦੇਖੋ ਜੀ, ਇਹ ਪੂਰੇ ਥੱਲੇ ਤੱਕ ਜਾਂਦੀ ਹੈ। ਦੇਖੋ ਜੀ ਵਿਊ, ਦੇਖੋ ਜੀ ਵਿਊ, ਦੇਖੋ ਜੀ ਬੱਦਲ, ਬੱਦਲਾਂ ਦੇ ਵੀ ਉੱਪਰ ਆ ਗਏ ਅਸਾਂ।
ਲਈਏ ਝੂਲੇ। ਜਹਾਜ਼ ਵਾਂਗ ਉੱਡਦੇ ਆ।
ਦੇਖੋ ਜੀ ਵਿਊ ਦੇਖੋ, ਕਿਆ ਵਧੀਆ ਵਿਊ ਹੈ ਜੀ ਮਾਤਾ ਦੇ ਦਰਬਾਰ ਤੇ। ਚੱਲ ਪਏ ਜੀ ਆਪਾਂ ਮਾਤਾ ਦੇ ਦਰਸ਼ਨ ਕਰਨ ਦੇ ਲਈ। ਸੰਗਤ ਦਰਸ਼ਨ ਕਰਕੇ ਵੀ ਵਾਪਸ ਆ ਰਹੀ ਹੈ। ਆ ਜਾਓ ਜੀ ਹੁਣ।
ਜੈ ਮਾਤਾ।
ਜੈ ਮਾਤਾ ਦੀ, ਜੈ ਮਾਤਾ ਨੈਣਾ ਦੇਵੀ ਦੀ। ਆ ਜਾਓ ਭਗਤੋ, ਜੈ ਮਾਂ ਸ਼ੇਰਾਂ ਵਾਲੀ ਦੀ ਕੀ ਜੈ।
ਜੈ ਮਾਤਾ ਦੀ। ਪਹੁੰਚ ਰਹੀ ਜੀ ਆਪਣੇ ਪਿੰਡ ਦੀ ਸੰਗਤ।
ਜੈ ਮਾਤਾ ਦੀ।
ਜੈ ਮਾਤਾ ਦੀ, ਜੈ। ਬਹੁਤ ਉਤਸ਼ਾਹ ਜੀ ਭਗਤਾਂ 'ਚ ਮਾਤਾ ਦੇ ਦਰਸ਼ਨ ਕਰਨ ਦੇ ਲਈ। ਅੱਜ ਜਨਮ ਅਸ਼ਟਮੀ ਦਾ ਵੀ ਦਿਹਾੜਾ ਜੀ। ਆਪਾਂ ਇੱਕਦਮ ਮੰਦਿਰ ਦੇ ਨੇੜੇ ਪਹੁੰਚ ਗਏ ਜੀ, ਜ਼ਿਆਦਾ ਨਹੀਂ ਨਾ ਗੱਡੀ ਆਪਣੀ ਇੱਕਦਮ ਮੰਦਿਰ ਦੇ ਬਿਲਕੁਲ ਨਜ਼ਦੀਕ ਪਹੁੰਚ ਚੁੱਕੀ ਹੈ ਜੀ। ਕੁਝ ਹੀ ਸਮੇਂ 'ਚ ਆਪਾਂ ਮਾਤਾ ਦੇ ਦਰਬਾਰ ਤੇ ਪਹੁੰਚ ਜਾਵਾਂਗੇ।
ਮੈਂ ਤਾਂ ਹੀ ਟਿੰਕੂ ਦੇਖਦਾ ਸਾਰੇ।
ਹਾਂਜੀ, ਓਏ ਆਪਾਂ ਮਹਾਮਾਈ ਦੇ ਮਾਤਾ ਨੈਣਾ ਦੇਵੀ ਦੇ ਦਰਬਾਰ ਤੇ ਜੀ ਪਹਿਲਾਂ ਲੈਂਦੇ ਜੀ ਪ੍ਰਸ਼ਾਦ, ਫਿਰ ਕਰਦੇ ਹਾਂ ਜੀ ਦਰਸ਼ਨ ਮਾਤਾ ਨੈਣਾ ਦੇਵੀ ਦੇ ਦਰਬਾਰ ਤੇ ਜਾ ਕੇ ਜੀ। ਕਾਕਾ ਜੀ ਤਾਂ ਸਭ ਤੋਂ ਬਹੁਤ ਤੇਜ਼ ਚੱਲ ਰਹੇ ਨੇ, ਪ੍ਰਸ਼ਾਦ ਲੈ ਵੀ ਆਏ, ਅਸੀਂ ਥੋੜੇ ਪਿੱਛੇ ਰਹਿ ਗਏ ਸੀ। ਹਾਂ ਲੈਂਦੇ ਹਾਂ, ਅਸੀਂ ਵੀ ਲੈਂਦੇ ਹਾਂ ਬਾਈ। ਜੈ ਮਾਂ ਸ਼ੇਰਾਂ ਵਾਲੀ। ਲੈ ਲਈ ਜੀ ਪ੍ਰਸ਼ਾਦ ਪਹਿਲਾਂ।
ਨਹੀਂ ਯਾਰ।
ਜੈ ਮਾਂ ਨੈਣਾ ਦੇਵੀ। ਪ੍ਰਸ਼ਾਦ ਆਪਾਂ ਲਿਆ ਜੀ, ਲੈ ਤੇ ਨਾਲ ਦੇ ਸਾਥੀ ਵੀ ਆਪਣੇ ਪ੍ਰਸ਼ਾਦ ਲੈ ਰਹੇ ਨੇ। ਕੁਝ ਆਪਣੇ ਨਾਲ ਦੇ ਲੈ ਕੇ ਉੱਪਰ ਜਾ ਚੁੱਕੇ ਨੇ। ਹਾਂ ਜੀ, ਤਿੰਨ ਪ੍ਰਸ਼ਾਦ ਹੋਰ ਲੈ ਲਓ ਜੀ, ਤਿੰਨ ਲੈ ਲਓ, ਲੈ ਰਹੇ ਜੀ, ਲੈ ਲੈ, ਹੈਂ ਲੈ ਲਿਆ ਹੁਣ, ਲੈ ਲੈ। ਸਾਹਮਣੇ ਜੀ ਮਾਤਾ ਦਾ ਦਰਬਾਰ ਦਾ ਗੇਟ ਆ, ਚੱਲਦੇ ਹਾਂ ਜੀ। ਸੋ ਆਪਣੇ ਨਾਲ ਦੇ ਸਾਰੇ ਅਜੇ ਪ੍ਰਸ਼ਾਦ ਲੈ ਰਹੇ ਨੇ। ਚਲੋ ਜੀ, ਆ ਗਏ ਜੀ ਸਾਰੇ ਆਪਣੇ ਪ੍ਰਸ਼ਾਦ ਲੈ ਕੇ। ਹੁਣ ਦਰਸ਼ਨ ਕਰਨ ਚੱਲਦੇ ਹਾਂ ਜੀ ਆਪਾਂ ਮਾਤਾ ਦੇ ਦਰਬਾਰ ਤੇ। ਜੈ ਮਾਤਾ ਦੀ, ਜੈ ਮਾਂ ਨੈਣਾ ਦੇਵੀ ਦੀ। ਸਾਡੇ ਐਮ ਸੀ ਸਾਹਿਬ ਨਰਿੰਦਰ ਸਿੰਘ ਜੀ ਨਿੰਦਾ, ਭਗਤ ਸਿੰਘ ਜੀ ਐਮ ਸੀ ਸਾਹਿਬ, ਆ ਜਾਓ ਜੀ। ਜੈ ਮਾਂ ਸ਼ੇਰਾਂ ਵਾਲੀ ਜੀ। ਜੈ ਮਾਤਾ। ਪਹੁੰਚ ਗਏ ਜੀ ਆਪਾਂ ਮਾਤਾ ਦੇ ਦਰਬਾਰ ਤੇ। ਲੱਗਦੇ ਹਾਂ ਜੀ ਇੱਥੇ ਲਾਈਨ 'ਚ ਤੇ ਕਰਦੇ ਹਾਂ ਜੀ ਦਰਸ਼ਨ ਤੇ ਤੁਹਾਨੂੰ ਵੀ ਕਰਾਉਂਦੇ ਦਰਸ਼ਨ। ਜੈ ਮਾਂ ਸ਼ੇਰਾਂ ਵਾਲੀ। ਸੰਗਤਾਂ ਲਾਈਨ 'ਚ ਲੱਗੀਆਂ ਹੋਈਆਂ ਜੀ ਮਾਤਾ ਦੇ ਸਾਰੇ ਭਗਤ। ਸਾਹਮਣੇ ਜੀ ਮਾਤਾ ਦਾ ਦਰਬਾਰ, ਮਾਤਾ ਨੈਣਾ ਦੇਵੀ ਦਾ।
ਕਰੋ ਜੀ ਦਰਸ਼ਨ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ। ਪਹੁੰਚ ਗਏ ਜੀ ਆਪਾਂ ਮਾਤਾ ਨੈਣਾ ਦੇਵੀ ਦੇ ਦਰਬਾਰ ਤੇ। ਮਾਤਾ ਦੇ ਸਾਰੇ ਭਗਤ ਲਾਈਨਾਂ 'ਚ ਲੱਗੇ ਹੋਏ ਨੇ।
ਜੈਕਾਰਾ ਨੈਣਾ ਦੇਵੀ ਮਾਂ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਜਵਾਲਾ ਜੀ ਮਾਂ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ
ਕਰਨੇ ਬਾਅਦ ਚ ਚੰਦਕਾ ਮਾਤਾ ਦਾ ਜੀ। ਸਾਚੇ ਦਰਬਾਰ ਕੀ ਜੈ।
ਜੈਕਾਰਾ ਚਮੁੰਡਾ ਦੇਵੀ ਦਾ।
ਜੈਕਾਰਾ ਮਾਤਾ ਚੰਦਕਾ ਦੇਵੀ ਦਾ। ਜੈਕਾਰਾ ਮਾਤਾ ਨੈਣਾ ਦੇਵੀ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਮਾਤਾ ਨੈਣਾ ਦੇਵੀ ਦਾ। ਜੈਕਾਰਾ ਮਾਤਾ ਚੰਦਕਾ ਦੇਵੀ ਦਾ। ਕਰੋ ਜੀ ਦਰਸ਼ਨ ਮਾਤਾ ਦੇ ਦਰਬਾਰ ਦੇ ਅੰਦਰ ਦੇ। ਜੈ ਮਾਤਾ ਦੀ, ਜੈ ਮਾਤਾ ਦੀ। ਦਰਸ਼ਨ ਕਰ ਰਹੇ ਜੀ ਆਪਾਂ ਅੰਦਰ ਮਾਤਾ ਦੇ ਦਰਬਾਰ ਦੇ ਅੰਦਰ। ਮੋਬਾਈਲ ਫੋਨ ਅਲਾਉ ਨਹੀਂ ਸੀ, ਫੋਟੋਗ੍ਰਾਫੀ ਅੰਦਰ ਅਲਾਉ ਨਹੀਂ ਸੀ। ਜੈ ਮਾਂ ਸ਼੍ਰੀ ਸਾਚੇ ਦਰਬਾਰ ਕੀ ਜੈ। ਸਾਚੇ ਦਰਬਾਰ ਕੀ ਜੈ। ਸਾਚੇ ਦਰਬਾਰ। ਵਾਹ। ਮਾਤਾ ਦੇ ਦਰਬਾਰ ਦੇ ਅੰਦਰ ਦਰਸ਼ਨ ਬਹੁਤ ਵਧੀਆ ਹੋ ਗਏ ਜੀ। ਕਿਰਪਾ ਹੋਈ ਹੈ ਮਾਤਾ ਰਾਣੀ ਦੀ। ਜੋ ਅਸੀਂ ਸੁੱਖ ਸੁੱਖੀ ਸੀ ਸਾਰੇ ਮੈਂਬਰਾਂ ਨੇ, ਅੱਜ ਮਾਤਾ ਦੇ ਦਰਬਾਰ ਅਸੀਂ ਦਰਸ਼ਨ ਕਰਕੇ ਮਾਤਾ ਨੇ ਸਾਡੀਆਂ ਮਨੋਕਾਮਨਾ ਸਾਰੀਆਂ ਪੂਰੀਆਂ ਕਰੀਆਂ ਜੀ। ਐਦਾਂ ਹੀ ਮਾਤਾ ਅੱਗੇ ਨੂੰ ਵੀ ਮੇਲਾ ਬੜੇ ਉਹਦੇ ਨਾਲ ਉਤਸ਼ਾਹ ਨਾਲ ਅਸੀਂ ਮਨਾਉਂਦੇ ਰਹੀਏ। ਮਾਤਾ ਦੀ ਹਮੇਸ਼ਾ ਐਦਾਂ ਹੀ ਕਿਰਪਾ ਰਹੇ ਸਾਡੇ ਤੇ ਜੀ।
ਆ ਬੈਠੇ ਆ ਪੰਜਾਬੀ ਆ ਦੇ।
ਜੈ। ਦਰਸ਼ਨ ਕਰਨ ਤੋਂ ਬਾਅਦ ਆਪਣੇ ਸਾਰੇ ਭਗਤ ਆ ਕੇ ਬੈਠ ਗਏ ਮਾਤਾ ਦੇ ਚਰਨਾਂ ਦੇ ਵਿੱਚ। ਮਾਤਾ ਦੇ ਦਰਬਾਰ ਦਰਸ਼ਨ ਕਰ ਲਏ ਜੀ ਆਪਾਂ, ਦਰਸ਼ਨ ਬਹੁਤ ਵਧੀਆ ਹੋਏ ਜੀ ਆਪਣੇ। ਹੁਣ ਆਪਾਂ ਬਾਹਰ ਆ ਗਏ ਜੀ, ਹੁਣ ਆਪਾਂ ਪਾਉਂਦੇ ਜੀ ਚਾਲੇ। ਵੀਡੀਓ ਨੂੰ ਇੱਥੇ ਕਰਦੇ ਹਾਂ ਜੀ ਖਤਮ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ ਜੀ ਅਤੇ ਕਮੈਂਟ ਕਰ ਦਿਓ ਜੀ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।